ਹਾਂਜੀ, ਕੀ ਹਾਲ ਚਾਲ ਨੇ ਦੋਸਤੋ? ਅੱਜ ਤੁਹਾਨੂੰ ਟਾਇਰਾਂ ਬਾਰੇ ਜਾਣਕਾਰੀ ਦੇਵਾਂਗੇ। ਮੋਟਰਸਾਈਕਲ ਦਾ ਟਾਇਰ ਹੋਇਆ, ਗੱਡੀ ਦਾ ਟਾਇਰ ਹੋਇਆ, ਟਰੈਕਟਰ ਦਾ ਟਾਇਰ ਹੋਇਆ, ਤੁਸੀਂ ਠੱਗੀ ਦੇ ਸ਼ਿਕਾਰ ਤੋਂ ਕਿਵੇਂ ਬਚਣਾ? ਜਿਹੜੇ ਆਪਾਂ ਕਹਿੰਦੇ ਆ ਵੀ ਇੰਨੇ ਸਸਤੇ ਸਸਤੇ ਟਾਇਰ ਮਿਲੀ ਜਾਂਦੇ ਆ, ਵੀ ਕੀ ਚੱਕਰ ਆ? ਕੋਈ ਬਾਈ ਕਹੀ ਜਾਂਦਾ ਬਾਈ ਗੁੱਡੀ ਕੱਢੀ ਆ, ਕੋਈ ਕਹੀ ਜਾਂਦਾ ਬਾਈ ਗੁੱਡੀ ਕੱਢੀ ਹੋਈ ਦਾ ਫਲਾਨਾ ਇੰਨਾ ਨਾਮ ਆ, ਉਹ ਨਾਮ ਆ। ਜਿਹੜੀ ਵਿਚਲੀ ਗੱਲ ਆ ਉਹ ਤੁਹਾਨੂੰ ਕੋਈ ਨਹੀਂ ਦੱਸਦਾ, ਤਾਂ ਕਰਕੇ ਆਪਣੇ ਭੋਲੇ ਭਾਲੇ ਲੋਕ ਠੱਗੀ ਦਾ ਸ਼ਿਕਾਰ ਹੋ ਰਹੇ ਆ। ਅੱਜ ਤੁਹਾਨੂੰ ਵਿਚਲੀ ਗੱਲ ਦੱਸਦੇ ਆ, ਜਿਹੜੀ ਇਹਦੇ ਮੇਨ ਵਿੱਚ ਟਾਇਰਾਂ ਦੇ ਗੱਲ ਆ। ਜੇ ਬੰਦਾ ਉਹ ਚੈੱਕ ਕਰ ਲੇ, ਇਹਨਾਂ ਦੇ ਟਾਇਰ ਕੂੜਾ ਹੋ ਜਾਣਗੇ, ਕੂੜਾ। ਜਿਵੇਂ ਆਪਣਾ ਮੋਟਰਸਾਈਕਲ ਦਾ ਟਾਇਰ ਆ, ਤੁਹਾਨੂੰ ਦਿਖਾਉਣੇ ਆ, ਤੇ ਗੱਡੀ ਦਾ ਟਾਇਰ ਹੋਊਗਾ, ਕਿਸੇ ਕੰਪਨੀ ਦਾ, ਮਤਲਬ ਕਿਸੇ ਕੰਪਨੀ ਦਾ ਹੋਵੇ, ਕਿਸੇ ਚੀਜ਼ ਦਾ ਟਾਇਰ ਹੋਵੇ, ਗੱਡੀ ਦਾ, ਮੋਟਰਸਾਈਕਲ ਦਾ, ਤੁਹਾਨੂੰ ਵਾਰ-ਵਾਰ ਸਮਝਾਉਣੇ, ਕਿਸੇ ਦਾ ਟਾਇਰ ਹੋਵੇ। ਜਿਵੇਂ ਆਹ ਟਾਇਰ ਆਪਣੇ ਮੋਟਰਸਾਈਕਲ ਤੇ ਲੱਗਿਆ ਵਾ ਜੰਬੋ, ਜੰਬੋ ਗੁੱਡੀ ਵਾਲੇ ਇਹਨੂੰ ਕਹਿ ਦਿੰਦੇ tyre, T V S Vector. T V S ਦਾ ਟਾਇਰ ਤੁਹਾਨੂੰ ਪਤਾ ਵੀ ਕਿੰਨਾ ਵਧੀਆ ਟਾਇਰ ਆ। ਜੰਬੋ ਗੁੱਡੀ ਆ, ਗੁੱਡੀ ਜਿਹੜੀ ਹੁੰਦੀ ਇਹਨੂੰ ਜੰਬੋ ਕਹਿ ਦਿੰਦੇ, ਜਿਹੜੀ ਦੂਜੀ ਲੰਮੀ ਲੀ ਵਾਲੀ ਗੁੱਡੀ ਹੁੰਦੀ ਉਹਨੂੰ ਹੋਰ ਕਹਿ ਦਿੰਦੇ ਆ। ਚੈੱਕ ਆਪਾਂ ਇਹਦਾ ਕਰਨਾ ਕੀ ਆ, ਇਹ ਤੁਹਾਨੂੰ ਦਿਖਾਉਣੇ ਆ। ਜਿਵੇਂ ਆਪਾਂ ਦੇਖ ਲਿਆ ਵੀ T V S ਦਾ ਟਾਇਰ ਆ ਇਹ, ਠੀਕ ਆ। ਤੇ ਇਹਦੀ ਜਿਹੜੀ ਮੇਨ ਚੀਜ਼ ਆਪਾਂ ਚੈੱਕ ਕਰਨੀ ਆ, ਉਹ ਚੈੱਕ ਕਰਨੀ ਆ ਆਹ ਜਿਹੜਾ ਲਿਖਿਆ ਵਾ, ਧੁੱਪ ਪੈਂਦੀ ਆ, ਸ਼ਾਇਦ ਤੁਹਾਨੂੰ ਦਿਖਦਾ ਨਾ ਹੋਵੇ, ਆਵੇ ਮੇਡ ਇਨ ਇੰਡੀਆ। ਇਹ ਹਰੇਕ ਟਾਇਰ ਦੇ ਉੱਤੇ ਬਈ ਲਿਖਿਆ ਹੋਊ, ਇਹ ਤੁਸੀਂ ਚੈੱਕ ਕਰਨ ਲੱਗ ਜਾਓ। ਜਿਹੜੇ ਟਾਇਰ ਉੱਤੇ ਮੇਡ ਇਨ ਇੰਡੀਆ ਲਿਖਿਆ ਹੋਇਆ, ਉਹ ਟਾਇਰ ਤੁਹਾਨੂੰ ਜੇ ਮਿਲਦਾ ਸੱਤਰ, ਅੱਸੀ, ਪਚਾਸੀ ਪੈਸੇ ਟਾਇਰ ਮਿਲਦਾ ਕਿਸੇ ਰੇਟ ਦੇ ਵਿੱਚ, ਨਵੇਂ ਨਾਲੋਂ ਪਤਾ ਵੀ ਅੱਧ ਮੁੱਲ ਦੇ ਵਿੱਚ, ਤਾਂ ਬਈ ਚੁੱਪ ਕਰਕੇ ਲੈ ਲਓ। ਤੇ ਨਹੀਂ ਤਾਂ ਇੱਥੇ ਲਿਖਿਆ ਹੋਊਗਾ ਥਾਈਲੈਂਡ, ਜਾਪਾਨ, ਅੱਡੋ ਅੱਡੀ ਕੰਟਰੀਆਂ ਦੇ ਨਾਂ ਲਿਖੇ ਹੋਣਗੇ ਬਈ, ਉਹਨੂੰ ਚਲਾ ਕੇ ਪਰਾਂ ਮਾਰਿਓ, ਜਮਾਂ ਹੀ ਕੂੜਾ ਟਾਇਰ ਆ ਉਹ। ਜੇ ਲਿਖਿਆ ਮੇਡ ਇਨ ਇੰਡੀਆ ਟਾਇਰ, ਫੇਰ ਤਾਂ ਚੁੱਪ ਕਰਕੇ ਪਵਾ ਲਿਓ। ਜਿੱਥੇ ਮੇਡ ਇਨ ਇੰਡੀਆ ਨਾਂ ਲਿਖਿਆ ਹੋਇਆ, ਬਾਈ ਬਣ ਕੇ ਉਹ ਟਾਇਰ ਨਾ ਪਵਾਇਓ, ਜਮਾਂ ਕੂੜਾ ਤੇ ਖਤਮ ਟਾਇਰ ਆ। ਜਿੱਥੇ ਮਰਜ਼ੀ ਜਾ ਵੜਿਓ, ਬਾਈ ਨੂੰ ਕਹਿ ਦਿਓ ਬਾਈ ਮੇਡ ਇਨ ਇੰਡੀਆ ਦੇ ਟਾਇਰ ਹੈਗੇ ਆ। ਜੇ ਬੰਦੇ ਨੂੰ ਦੂਜੀ ਗੱਲ ਆ ਗਈ ਤਾਂ ਆਪਣਾ ਨਾਮ ਵਟਾ ਦਿਓ। ਇਹ ਸਾਰੇ ਠੱਗੀ ਦਾ ਸ਼ਿਕਾਰ ਆਪਣੇ ਬੰਦੇ ਹੋ ਰਹੇ ਆ ਤੇ ਲੁੱਟ ਮਚਾ ਰਹੇ ਆ। ਕੋਈ ਕਾਰਵਾਈ ਇਹਨਾਂ ਤੇ ਕੋਈ ਕਰ ਨਹੀਂ ਰਿਹਾ। ਜਾਨ ਨਾਲੋਂ ਜ਼ਰੂਰੀ ਕੋਈ ਨਹੀਂ ਬਈ। ਜਿਹੜੇ ਆ ਦੇਈ ਜਾਂਦੇ ਆ ਆਪਾਂ ਨੂੰ ਨੱਬੇ ਪੈਸੇ ਟਾਇਰ ਇੱਕ ਟਾਇਰ ਦੇ ਮੁੱਲ 'ਚ, ਉਹ ਆਪਾਂ ਨੂੰ ਹੀ ਪਤਾ ਵੀ ਦਾੜ੍ਹੀ ਨੂੰ ਮੁੱਛਾਂ ਵਧਣ ਵਾਲੀ ਗੱਲ ਹੋ ਜਾਣੀ ਜਦੋਂ ਪੰਦਰਾਂ ਵੀਹ ਲੱਖ ਦੀ ਗੱਡੀ ਦਾ ਨੁਕਸਾਨ ਹੋ ਗਿਆ ਤੇ ਤੁਸੀਂ ਦਸ ਹਜ਼ਾਰ ਟਾਇਰਾਂ ਪਿੱਛੇ ਕਰੋਗੇ ਕੀ? ਜਿਹੜੀ ਜ਼ਰੂਰੀ ਗੱਲ ਤੁਹਾਨੂੰ ਦੱਸਣੀ ਸੀ ਇਹ ਸੀ ਵੀ ਮੇਡ ਇਨ ਇੰਡੀਆ ਇਹ ਦੇਖਿਓ ਤੁਸੀਂ, ਤੇ ਕੰਪਨੀ ਦਾ ਹਰੇਕ ਬੰਦੇ ਨੂੰ ਪਤਾ ਹੀ ਆ ਕਿਹੜੀ ਕੰਪਨੀ ਦੇ ਟਾਇਰ ਆਉਂਦੇ ਆ, ਜੇ ਕੇ ਦੇ, ਸੀਏਟ ਦੇ, ਮਿਚਲਨ ਦੇ, ਬਿਰਲਾ ਦੇ, ਬ੍ਰਿਜਸਟੋਨ ਦੇ, ਐਮ ਆਰ ਐਫ ਹੋ ਗਈ, ਸੀਐਟ ਹੋ ਗਈ, ਜੇ ਕੇ ਹੋ ਗਈ। ਤੇ ਬਸ ਮੇਨ ਗੱਲ ਜਿਹੜੀ ਆਪਾਂ ਕੰਪਨੀਆਂ ਦੀ ਹਰੇਕ ਨੂੰ ਪਤਾ ਬਾਈ ਨੂੰ, ਜਿਹੜੀ ਮੇਨ ਗੱਲ ਆ ਏ ਨਾ ਬਾਈ, ਮੇਡ ਇਨ ਇੰਡੀਆ, ਇਹ ਚੀਜ਼ ਜੇ ਤੁਸੀਂ ਚੈੱਕ ਕਰਨ ਲੱਗ ਗਏ ਨਾ, ਤੇ ਜਿਹੜੀਆਂ ਆਹ ਨਿੱਕੀਆਂ ਮੋਟੀਆਂ ਦੁਕਾਨਾਂ ਖੋਲ੍ਹੀ ਜਾਂਦੇ ਆ ਤੇ ਨਾ ਜਿੰਦੇ ਲੱਗੇ ਤਾਂ ਕਹਿੰਦੀ ਤੇ ਜਾਂ ਇਹ ਮੇਡ ਇਨ ਇੰਡੀਆ ਦੇ ਟਾਇਰ ਲਿਆ ਕੇ ਰੱਖਣਗੇ। ਬਸ ਇਹੀ ਜ਼ਰੂਰੀ ਬੇਨਤੀ ਸੀ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ ਤੇ thank you.